ਮੈਂ ਔਰ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਡਾਕਟਰ ਗੁਪਤਾ ਜੀ, ਅਸੀਂ ਈਦ ਦੀਆਂ ਵਧਾਈਆਂ ਦੇਣ ਆਏ, ਆਸ਼ੀਰਵਾਦ ਲੈਣ ਆਏ ਸੀਗੇ। ਵਧਾਈਆਂ ਵੀ ਦਿੱਤੀਆਂ, ਕਾਮਨਾ ਕੀਤੀ ਹੈ, ਅੱਲਾ ਦੇ ਅੱਗੇ ਪ੍ਰੇਅਰ ਕੀਤੀ ਹੈ ਕਿ ਮੇਰੇ ਅੱਲਾ ਮੁਸਲਮ ਭਾਈਚਾਰੇ ਨੂੰ ਤਰੱਕੀ ਬਖਸ਼ੇ, ਸਾਡਾ ਸਾਰੇ ਭਾਈਚਾਰੇ ਦਾ ਆਪਸੀ ਪਿਆਰ ਵਧੇ, ਸਾਂਝ ਰਵੇ, ਏਕਤਾ ਰਵੇ। ਅਸੀਂ ਸਾਰੇ ਰਲ ਮਿਲ ਕੇ ਇਸ ਪਵਿੱਤਰ ਸ਼ਹਿਰ ਦੀ ਸੇਵਾ ਕਰੀਏ ਤੇ ਪਵਿੱਤਰ ਸ਼ਹਿਰ ਦੀ ਜਿਹੜੀ ਆ ਤਰੱਕੀ ਕਰੀਏ।
ਕੱਲ ਦਿੱਲੀ ਦੇ ਵਿੱਚ
ਨਹੀਂ, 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 ਨਾ, ਨਾ, ਬਸ, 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 ਬਸ। ਮੈਂ ਅੱਜ ਇਸ ਕੰਮ
ਜਿੱਥੇ
ਮੈਂ ਸਭ ਨੂੰ ਈਦ ਮੁਬਾਰਕ ਦੇਣਾ ਆ ਤੇ ਇਹ ਅਸ਼ੋਰੈਂਸ ਦੇਣਾ ਹੈ ਕਿ ਜਿਹੜਾ ਅੰਮ੍ਰਿਤਸਰ ਦਾ ਭਾਈਚਾਰਾ ਆ, ਉਹ ਅਸੀਂ ਕਦੀ ਨਹੀਂ ਟੁੱਟਣ ਦੇਵਾਂਗੇ।
ਮੈਂ ਔਰ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਡਾਕਟਰ ਗੁਪਤਾ ਜੀ, ਅਸੀਂ ਈਦ ਦੀਆਂ ਵਧਾਈਆਂ ਦੇਣ ਆਏ, ਆਸ਼ੀਰਵਾਦ ਲੈਣ ਆਏ ਸੀਗੇ। ਵਧਾਈਆਂ ਵੀ ਦਿੱਤੀਆਂ, ਕਾਮਨਾ ਕੀਤੀ ਹੈ, ਅੱਲਾ ਦੇ ਅੱਗੇ ਪ੍ਰੇਅਰ ਕੀਤੀ ਹੈ ਕਿ ਮੇਰੇ ਅੱਲਾ ਮੁਸਲਮ ਭਾਈਚਾਰੇ ਨੂੰ ਤਰੱਕੀ ਬਖਸ਼ੇ, ਸਾਡਾ ਸਾਰੇ ਭਾਈਚਾਰੇ ਦਾ ਆਪਸੀ ਪਿਆਰ ਵਧੇ, ਸਾਂਝ ਰਵੇ, ਏਕਤਾ ਰਵੇ। ਅਸੀਂ ਸਾਰੇ ਰਲ ਮਿਲ ਕੇ ਇਸ ਪਵਿੱਤਰ ਸ਼ਹਿਰ ਦੀ ਸੇਵਾ ਕਰੀਏ ਤੇ ਪਵਿੱਤਰ ਸ਼ਹਿਰ ਦੀ ਜਿਹੜੀ ਆ ਤਰੱਕੀ ਕਰੀਏ।
ਕੱਲ ਦਿੱਲੀ ਦੇ ਵਿੱਚ
ਨਹੀਂ, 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 ਨਾ, ਨਾ, ਬਸ, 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 ਬਸ। ਮੈਂ ਅੱਜ ਇਸ ਕੰਮ
ਮੈਂ ਸਭ ਨੂੰ ਈਦ ਮੁਬਾਰਕ ਦੇਣਾ ਆ ਤੇ ਇਹ ਅਸ਼ੋਰੈਂਸ ਦੇਣਾ ਹੈ ਕਿ ਜਿਹੜਾ ਅੰਮ੍ਰਿਤਸਰ ਦਾ ਭਾਈਚਾਰਾ ਆ, ਉਹ ਅਸੀਂ ਕਦੀ ਨਹੀਂ ਟੁੱਟਣ ਦੇਵਾਂਗੇ।
ਮੈਂ ਔਰ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਡਾਕਟਰ ਗੁਪਤਾ ਜੀ, ਅਸੀਂ ਈਦ ਦੀਆਂ ਵਧਾਈਆਂ ਦੇਣ ਆਏ, ਆਸ਼ੀਰਵਾਦ ਲੈਣ ਆਏ ਸੀਗੇ। ਵਧਾਈਆਂ ਵੀ ਦਿੱਤੀਆਂ, ਕਾਮਨਾ ਕੀਤੀ ਹੈ, ਅੱਲਾ ਦੇ ਅੱਗੇ ਪ੍ਰੇਅਰ ਕੀਤੀ ਹੈ ਕਿ ਮੇਰੇ ਅੱਲਾ ਮੁਸਲਮ ਭਾਈਚਾਰੇ ਨੂੰ ਤਰੱਕੀ ਬਖਸ਼ੇ, ਸਾਡਾ ਸਾਰੇ ਭਾਈਚਾਰੇ ਦਾ ਆਪਸੀ ਪਿਆਰ ਵਧੇ, ਸਾਂਝ ਰਵੇ, ਏਕਤਾ ਰਵੇ। ਅਸੀਂ ਸਾਰੇ ਰਲ ਮਿਲ ਕੇ ਇਸ ਪਵਿੱਤਰ ਸ਼ਹਿਰ ਦੀ ਸੇਵਾ ਕਰੀਏ ਤੇ ਪਵਿੱਤਰ ਸ਼ਹਿਰ ਦੀ ਜਿਹੜੀ ਆ ਤਰੱਕੀ ਕਰੀਏ।
ਕੱਲ ਦਿੱਲੀ ਦੇ ਵਿੱਚ
ਨਹੀਂ, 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 ਨਾ, ਨਾ, ਬਸ, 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 ਬਸ। ਮੈਂ ਅੱਜ ਇਸ ਕੰਮ
ਮੈਂ ਸਭ ਨੂੰ ਈਦ ਮੁਬਾਰਕ ਦੇਣਾ ਆ ਤੇ ਇਹ ਅਸ਼ੋਰੈਂਸ ਦੇਣਾ ਹੈ ਕਿ ਜਿਹੜਾ ਅੰਮ੍ਰਿਤਸਰ ਦਾ ਭਾਈਚਾਰਾ ਆ, ਉਹ ਅਸੀਂ ਕਦੀ ਨਹੀਂ ਟੁੱਟਣ ਦੇਵਾਂਗੇ।
ਮੈਂ ਔਰ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਡਾਕਟਰ ਗੁਪਤਾ ਜੀ, ਅਸੀਂ ਈਦ ਦੀਆਂ ਵਧਾਈਆਂ ਦੇਣ ਆਏ, ਆਸ਼ੀਰਵਾਦ ਲੈਣ ਆਏ ਸੀਗੇ। ਵਧਾਈਆਂ ਵੀ ਦਿੱਤੀਆਂ, ਕਾਮਨਾ ਕੀਤੀ ਹੈ, ਅੱਲਾ ਦੇ ਅੱਗੇ ਪ੍ਰੇਅਰ ਕੀਤੀ ਹੈ ਕਿ ਮੇਰੇ ਅੱਲਾ ਮੁਸਲਮ ਭਾਈਚਾਰੇ ਨੂੰ ਤਰੱਕੀ ਬਖਸ਼ੇ, ਸਾਡਾ ਸਾਰੇ ਭਾਈਚਾਰੇ ਦਾ ਆਪਸੀ ਪਿਆਰ ਵਧੇ, ਸਾਂਝ ਰਵੇ, ਏਕਤਾ ਰਵੇ। ਅਸੀਂ ਸਾਰੇ ਰਲ ਮਿਲ ਕੇ ਇਸ ਪਵਿੱਤਰ ਸ਼ਹਿਰ ਦੀ ਸੇਵਾ ਕਰੀਏ ਤੇ ਪਵਿੱਤਰ ਸ਼ਹਿਰ ਦੀ ਜਿਹੜੀ ਆ ਤਰੱਕੀ ਕਰੀਏ।
ਕੱਲ ਦਿੱਲੀ ਦੇ ਵਿੱਚ
ਨਹੀਂ, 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 ਨਾ, ਨਾ, ਬਸ, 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 ਬਸ। ਮੈਂ ਅੱਜ ਇਸ ਕੰਮ
ਜਿੱਥੇ
ਮੈਂ ਸਭ ਨੂੰ ਈਦ ਮੁਬਾਰਕ ਦੇਣਾ ਆ ਤੇ ਇਹ ਅਸ਼ੋਰੈਂਸ ਦੇਣਾ ਹੈ ਕਿ ਜਿਹੜਾ ਅੰਮ੍ਰਿਤਸਰ ਦਾ ਭਾਈਚਾਰਾ ਆ, ਉਹ ਅਸੀਂ ਕਦੀ ਨਹੀਂ ਟੁੱਟਣ ਦੇਵਾਂਗੇ।